ਮੈਂ ਤਿੰਨ ਮੁਲਕਾਂ ਦਾ ਸ਼ਹਿਰੀ ਹਾਂ। ਪਾਸਪੋਰਟ ਮੇਰੇ ਕੋਲ ਨਾਰਵੇ ਦਾ ਹੈ। ਪੰਜੀ ਕੁ ਸਾਲ ਤੋਂ ਮੈਂ ਇੰਗਲੈਂਡ ਰਹਿ ਰਿਹਾ, ਕੁਝ ਸਾਲ ਮੈਂ ਚਾਰ ਕੁ ਸਾਲ ਡੈਨਮਾਰਕ ਰਿਹਾ, ਇੱਕ ਸਾਲ ਕੈਨੇਡਾ 'ਚ ਵੀ ਰਿਹਾ। ਸੋ ਇਸ ਕਰਕੇ ਮੈਨੂੰ ਮੇਰਾ ਵਾਹ ਇਸ ਸਾਰੇ ਮੁਲਕਾਂ ਨਾਲ ਪੈਂਦਾ ਰਿਹਾ। ਪਾਕਿਸਤਾਨ 'ਚ ਮੇਰੇ ਬਹੁਤ ਸਾਰੇ ਦੋਸਤ ਨੇ ਤੇ ਜਿਹੜੇ ਪਾਕਿਸਤਾਨ ਦੇ ਲੋਕ ਬਾਹਰ ਗਏ ਨੇ, ਉਹਨਾਂ ਦੀ ਜ਼ਿੰਦਗੀ ਬਾਰੇ ਵੇਖਣ ਨੂੰ ਵੀ ਬੜਾ ਮੌਕਾ ਮਿਲਿਆ ਮੈਨੂੰ। ਆਮ ਤੌਰ ਤੇ ਅਸੀਂ ਕਹਿ ਦਿੰਦੇ ਵੀ ਜਿਹੜੀ ਪਰਵਾਸ ਹੈ ਉਹ ਕੈਨੇਡਾ ਤੋਂ ਸ਼ੁਰੂ ਹੋਇਆ ਜਾਂ ਅਮਰੀਕਾ ਤੋਂ ਸ਼ੁਰੂ ਹੋਇਆ ਹੈ, ਪਰ ਜੇ ਦੇਖਿਆ ਜਾਏ ਤੇ ਸਭ ਤੋਂ ਪਹਿਲਾ ਪ੍ਰਵਾਸੀ ਇੰਗਲੈਂਡ ਵਿੱਚ ਗਿਆ ਹੈ। ਉਹ ਸੀ ਅਰੂੜ ਸਿੰਘ। ਜਿਨ੍ਹਾਂ ਨੇ ਮਹਾਰਾਜਾ ਦਲੀਪ ਸਿੰਘ ਦੀ ਹਿਸਟਰੀ ਪੜ੍ਹੀ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਉਹਨਾਂ ਦਾ ਪਹਿਲਾ ਪੀਏ ਅਰੂੜ ਸਿੰਘ ਸੀ, ਜਿਸ ਨੂੰ ਬਾਅਦ ਵਿੱਚ ਉਹਨਾਂ ਨੇ ਆਪਣੇ ਪੋਲੀਟੀਕਲ ਮਿਸ਼ਨ ਵਾਸਤੇ ਵੀ ਭੇਜਿਆ ਤੇ ਇੱਥੇ ਗ੍ਰਿਫਤਾਰ ਵੀ ਹੋਇਆ ਤੇ ਕੁਝ ਜੇਲ੍ਹ 'ਚ ਵੀ ਰਿਹਾ, ਪਰ ਅਖੀਰ ਮੁੜ ਇੰਗਲੈਂਡ ਵਿੱਚ ਉਹਨੂੰ ਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਤੇ ਉੱਥੇ ਉਹ ਰਹਿੰਦਾ ਰਿਹਾ ਤੇ ਡੈਥ ਵੀ ਉਹਦੀ ਉੱਥੇ ਹੋਈ। ਜਿੱਥੋਂ ਤੱਕ ਦੂਸਰੇ ਮੁਲਕਾਂ ਵਿੱਚ ਜਾਣ ਦਾ ਸਵਾਲ ਹੈ, ਆਵਾਸੀ ਪ੍ਰਵਾਸੀ ਦੀ ਗੱਲ ਕਰ ਦਿੰਦੇ ਹਾਂ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਕੈਨੇਡਾ ਤੇ ਅਮਰੀਕਾ ਸਾਰੇ ਹੀ ਪ੍ਰਵਾਸੀ ਹਨ। ਜੇ ਕੋਈ ਕਹੋ ਕਿ ਅਸੀਂ ਉੱਥੇ ਜਾ ਕੇ ਰਹਿਣ ਲੱਗੇ ਹਾਂ ਜਾਂ ਅਖੌਤੀ ਪਛੜੇ ਮੁਲਕਾਂ ਵਿੱਚ ਲੋਕ ਜਾ ਕੇ ਰਹਿਣ ਲੱਗ ਪਏ ਨੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹ ਸਾਰੇ ਹੀ ਸਾਰੇ ਜਿਹੜੇ ਪ੍ਰਵਾਸੀ ਹਨ, ਇੱਕ ਵੀ ਉੱਥੋਂ ਦਾ ਪੱਕਾ ਸ਼ਹਿਰੀ ਨਹੀਂ। ਜਿਹੜੇ ਸ਼ਹਿਰੀ ਉੱਥੋਂ ਦੇ ਹਨ, ਨੇਟਿਵ ਅਮਰੀਕਨ ਜਾਂ ਨੇਟਿਵ ਆਸਟ੍ਰੇਲੀਅਨ, ਉਹ ਉਹਨਾਂ ਦੀ ਜ਼ਿੰਦਗੀ ਬਹੁਤ ਅਜੀਬ। ਕੈਨੇਡਾ ਵਿੱਚ ਵੀ ਇਹੀ ਹਾਲ ਹੈ। ਤੋ ਸਾਰੇ ਪ੍ਰਵਾਸੀ ਜਿਹੜੇ ਨੇ ਉਹ ਜਾ ਕੇ ਮਾਲਕ ਬਣ ਬੈਠੇ। ਜਿੱਦਾਂ ਸਾਡੇ ਲੋਕਾਂ ਨੂੰ ਖਦਸ਼ਾ ਹੈ ਕਿ ਕੱਲ੍ਹ ਨੂੰ ਯੂਪੀ ਬਿਹਾਰ ਦੇ ਲੋਕ ਪੰਜਾਬ ਦੇ ਵਿੱਚ ਆ ਕੇ ਹਾਵੀ ਹੋ ਜਾਣਗੇ ਜਾਂ ਇਸ ਤੇ ਕਾਬਜ਼ ਹੋ ਜਾਣਗੇ। ਇੱਕ ਹੈ ਹਿੱਸਾ ਇਹ। ਦੂਸਰਾ ਹਿੱਸਾ ਇਹ ਹੈ ਕਿ ਜੋ ਹਾਲਾਤ, ਮੈਂ ਤੁਹਾਨੂੰ ਥੋੜ੍ਹੇ ਜਿਹਾ ਪਹਿਲਾਂ ਨਾਰਵੇ ਬਾਰੇ ਦੱਸਾਂਗਾ। ਨਾਰਵੇ ਵਾਲੇ ਨੇ ਸੱਤਰ ਇਕਹੱਤਰ ਵਿੱਚ ਲੋਕਾਂ ਨੂੰ, ਮਜ਼ਦੂਰਾਂ ਨੂੰ ਖਾਸ ਕਰਕੇ ਜਿਹੜਾ ਲੇਬਰ ਕੈਟੇਗਰੀ ਦੇ ਲੋਕਾਂ ਨੂੰ ਉੱਥੇ ਸੱਦਣਾ ਸ਼ੁਰੂ ਕੀਤਾ। ਇੱਕ ਦੋ ਪੜ੍ਹੇ ਲਿਖੇ ਵੀ ਚਲੇ ਗਏ। ਔਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਨਾਰਵੇ ਦੀ ਇਕਨੋਮੀ ਵਿੱਚੋਂ ਜੇਕਰ ਤੁਸੀਂ ਟਰਾਂਸਪੋਰਟ ਕੱਢਣੀ ਹੈ, ਰੈਸਟੋਰੈਂਟ ਕੱਢਣਾ ਹੈ, ਟੂਰਿਜ਼ਮ ਕੱਢਣਾ ਹੈ, ਤੇ ਜੇ ਪ੍ਰਵਾਸੀ ਕੱਢ ਦਿਓ ਤੇ ਉਹ ਉਹਨਾਂ ਨੂੰ ਚਲਾ ਹੀ ਨਹੀਂ ਸਕਦੇ।
ਵਿੱਚੋਂ ਬਹੁਤ ਵੱਡਾ ਰੇਸਿਜ਼ਮ ਉੱਥੇ ਚੱਲ ਪਿਆ ਸੀ, ਨਸਲਵਾਦ ਉੱਥੇ ਬਹੁਤ ਚੱਲ ਪਿਆ ਸੀ, ਨਫ਼ਰਤ ਕਰਦੇ ਸਨ, ਜਿਹੜੀ ਕਿ ਮੈਂ ਆਪ ਆਪਣੇ ਅੱਖੀਂ ਵੇਖੀ ਹੰਢਾਈ ਵੀ ਹੈ ਕਿ ਜੇ ਅਸੀਂ ਟ੍ਰੇਨ ਵਿੱਚ ਬੈਠੇ ਹਾਂ, ਜਾ ਕੇ ਸਾਹਮਣੇ ਨਾਰਵੇਜਨ ਬੈਠਾ ਹੈ ਤੇ ਉਹ ਉੱਠ ਕੇ ਚਲਾ ਜਾਏਗਾ ਤੇ ਦੂਜੇ ਹਿੱਸੇ ਜਾ ਕੇ ਬੈਠ ਜਾਏਗਾ। ਇੰਨੀ ਨਫ਼ਰਤ ਵੀ ਰਹੀ ਹੈ। ਪਰ ਜਦੋਂ ਉਹਨਾਂ ਨੇ ਰਿਅਲਾਈਜ਼ ਕੀਤਾ ਵੀ ਸਾਡਾ ਇਹਨਾਂ ਬਿਨਾਂ ਗੁਜ਼ਾਰਾ ਨਹੀਂ ਹੈ, ਚੰਦ ਇੱਕ ਸਾਡੇ ਐਸੇ ਪ੍ਰੋਫੈਸ਼ਨ ਹੈ, ਚੰਦ ਇੱਕ ਸਾਡੀ ਇੰਡਸਟਰੀ ਐਸੀ ਹੈ, ਇਹਨਾਂ ਬਿਨਾਂ ਨਹੀਂ ਚੱਲ ਸਕਦੀ, ਉਹਨਾਂ ਨੇ ਸਾਨੂੰ ਹੌਲੀ ਹੌਲੀ ਕਬੂਲ ਕਰਨਾ ਸ਼ੁਰੂ ਕਰ ਦਿੱਤਾ। ਪਰ ਹੁਣ ਬਿਲਕੁਲ ਉਸ ਦੇ ਉਲਟ ਚੱਲ ਰਿਹਾ ਹੈ। ਰੇਸਿਜ਼ਮ ਜਿਹੜੀ ਹੈ ਨਾਰਵੇ ਵਿੱਚ ਇੰਨੀ ਨਹੀਂ ਜਿੰਨੀ ਫਰਾਂਸ ਵਿੱਚ ਹੈ, ਜਿੰਨੀ ਜਰਮਨ ਵਿੱਚ ਹੈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਐਡਵਾਂਸ ਮੁਲਕ ਨੇ। ਫਰਾਂਸ ਖਾਸ ਕਰਕੇ ਲਿਬਰਟੀ, ਫਰਟਰਨਿਟੀ, ਇਹਦੇ ਜਿੱਥੇ ਇਹ ਗੱਲਾਂ ਹੁੰਦੀਆਂ ਨੇ, ਸਭ ਤੋਂ ਜ਼ਿਆਦਾ ਉੱਥੇ ਹੈ। ਡੈਨਮਾਰਕ ਵਿੱਚ ਸਭ ਤੋਂ ਜ਼ਿਆਦਾ ਹੈ। ਹਾਲੈਂਡ ਨੂੰ ਅਸੀਂ ਸਭ ਤੋਂ ਲਿਬਰਲ ਮੰਨਦੇ ਸਾਂ, ਉੱਥੇ ਹੈ। ਇਹ ਜਿਹੜੀ ਰੇਸਿਜ਼ਮ ਦੀ ਲਹਿਰ ਉੱਥੇ ਚੱਲੀ ਪਈ ਹੈ, ਉਹਦੇ ਕਾਰਨ ਇੱਕ ਨਹੀਂ ਕਈ ਹਨ, ਜਿਨ੍ਹਾਂ ਵਿੱਚੋਂ ਇੱਕ ਕਾਰਨ ਤਾਂ ਇਹ ਹੈ ਵੀ ਸਾਡੇ ਲੋਕਾਂ ਨੇ ਉੱਥੇ ਜਾ ਕੇ ਆਪਣੇ ਆਪ ਨੂੰ ਇੰਨਾ ਐਸਟੈਬਲਿਸ਼ ਕਰ ਲਿਆ ਕਿ ਉਹ ਲੋਕ ਸਾਡੇ ਕੋਲ ਆ ਕੇ ਨੌਕਰੀਆਂ ਕਰਦੇ ਹਨ, ਖਾਸ ਕਰਕੇ ਕੈਨੇਡਾ, ਇੰਗਲੈਂਡ ਔਰ ਈਵਨ ਨਾਰਵੇ ਨਾਰਵੇ ਵਿੱਚ ਨਾਰਵੇ ਵਿੱਚ ਵੀ ਕੁਝ ਐਸੇ ਹਾਊਸਿਸ ਹਨ ਜਿੱਥੇ ਬਹੁਤ ਹੀ ਜ਼ਿਆਦਾ ਮੁਲਾਜ਼ਮ ਜਿਹੜੇ ਨੇ ਉਹ ਗੋਰੇ ਹਨ ਤੇ ਮਾਲਕ ਜਿਹੜੇ ਉਹਦੇ ਪੰਜਾਬੀ ਹਨ। ਇੱਕ ਕਾਰਨ ਇਹ ਹੈ। ਦੂਜਾ ਕਾਰਨ ਇਹ ਹੈ ਵੀ ਸਾਡੇ ਲੋਕਾਂ ਨੇ ਆ ਕੇ ਸਿਆਸਤ ਵਿੱਚ ਦਿਲਚਸਪੀ ਲੈ ਕੇ ਆਪਣੀ ਥਾਂ ਜਿਹੜੀ ਬਣਾ ਲਈ ਹੈ, ਖਾਸ ਕਰਕੇ ਕੈਨੇਡਾ ਔਰ ਇੰਗਲੈਂਡ, ਕੁਝ ਹੱਦ ਤੱਕ ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਵੀ ਇੱਕ ਇੱਕ ਐਮਪੀ ਆ ਚੁੱਕੇ ਨੇ ਤੇ ਬਾਕੀ ਪਾਸੇ ਵੀ ਅਮਰੀਕਾ ਵਿੱਚ ਵੀ ਕੁਝ ਮੇਅਰ ਸਾਡੇ ਬੈਠੇ ਨੇ, ਬੜੇ ਪਾਪੂਲਰ ਮੇਅਰ ਨੇ। ਹੋਰ ਤਾਂ ਹੋਰ ਕੈਨੇਡਾ ਦੀ ਜਿਹੜੀ ਇੱਕ ਪਾਰਟੀ ਐਨਡੀਪੀ, ਉਹਦਾ ਪ੍ਰੈਜ਼ੀਡੈਂਟ ਵੀ ਜਿਹੜਾ ਉਹ ਇੱਕ ਪੰਜਾਬੀ ਹੈ, ਸਿੱਖ ਹੈ। ਇਹ ਜਿਹੜੀ ਪੋਲੀਟੀਕਲ ਪਾਵਰ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਸ਼ੁਰੂ ਕਰ ਦਿੱਤਾ ਹੈ, ਇਹਦੇ ਨਾਲ ਵੀ ਰੇਸਿਜ਼ਮ ਵਧਿਆ। ਤੀਸਰਾ ਜਿਹੜਾ ਕਿ ਹੈ ਨਹੀਂ ਹੈ, ਉੱਪਰੋਂ ਉੱਪਰੋਂ ਦਿਖਾਵੇ ਦਾ ਹੈ ਕਿ ਉਹ ਕਹਿੰਦੇ ਨੇ ਵੀ ਸਾਡੀਆਂ ਜੌਬਸ ਇਹ ਲੈ ਰਹੇ ਨੇ। ਇਹ ਹਕੀਕਤ ਨਹੀਂ ਹੈ। ਹਕੀਕਤ ਇਹ ਹੈ ਵੀ ਜੌਬਸ ਉਹਨਾਂ ਦੀਆਂ ਜਿਹੜੀਆਂ ਲੈ ਰਹੇ ਨੇ, ਉਹ ਨੇ ਜਿਹੜੀਆਂ ਉਹ ਆਪ ਨਹੀਂ ਕਰਨੀਆਂ ਚਾਹੁੰਦੇ। ਕੋਈ ਜਿਹੜਾ ਛੁੱਟੀ ਵਾਲੇ ਦਿਨ ਕੋਈ ਟਰਾਂਸਪੋਰਟ ਨਹੀਂ ਚਲਾਉਣਾ ਚਾਹੁੰਦਾ, ਕਲੈਕਟਿਵ ਟਰਾਂਸਪੋਰਟ, ਬੱਸ, ਰੇਲ ਵਗੈਰਾ। ਛੁੱਟੀ ਵਾਲੇ ਦਿਨ ਕੋਈ ਰੈਸਟੋਰੈਂਟ 'ਚ ਕੰਮ ਨਹੀਂ ਕਰਨਾ ਚਾਹੁੰਦਾ। ਲੇਬਰ ਦੇ ਵਿੱਚ ਉਹਨਾਂ ਦੀ ਕੋਸ਼ਿਸ਼ ਹੁੰਦੀ ਵੀ ਮਜ਼ਦੂਰੀ ਜਿਹੜੀ ਹੈ ਉਹ ਘੱਟ ਤੋਂ ਘੱਟ ਜਿਹੜੇ ਸਾਡੇ ਲੋਕ ਕਰਨ, ਉਹ ਗੋਰੇ ਗੋਰੇ ਲੋਕ ਕਰਨ ਜਾਂ ਉੱਥੋਂ ਦੇ ਨੇਟਿਵ ਕਰਨ। ਇਹ ਇੱਕ ਕਾਰਨ ਹੈ, ਪਰ ਐਡਾ ਵੱਡਾ ਕਾਰਨ ਨਹੀਂ ਹੈ। ਅਸਲੀ ਕਾਰਨ ਹੈ ਵੀ ਕਿਉਂਕਿ ਤੁਹਾਡੀ ਪ੍ਰੋਸਪੈਰਿਟੀ ਜਿਹੜੀ ਉੱਥੇ ਨਾ, ਜਦੋਂ ਤੁਸੀਂ ਵੱਡੀਆਂ ਵੱਡੀਆਂ ਰੋਲਸ ਰਾਇਸ ਗੱਡੀਆਂ ਵਿੱਚ ਚੱਲਦੇ ਹੋ ਜਾਂ ਵੱਡੇ ਵੱਡੇ ਤੁਸੀਂ ਵਿੱਲੇ ਜਿਹੜੇ ਖਰੀਦ ਲੈਂਦੇ ਹੋ, ਉਹ ਚੀਜ਼ਾਂ ਜਿਹੜੀਆਂ। ਅੱਛਾ, ਇੱਕ ਹੋਰ ਬੜੀ ਅਜੀਬ ਗੱਲ ਹੈ ਜਿਹੜੀ ਪੋਜ਼ਿਟਿਵ ਹੈ, ਸਾਡੇ ਲਈ ਪੋਜ਼ਿਟਿਵ ਹੈ, ਵੀ ਪਹਿਲੀ ਜਨਰੇਸ਼ਨ ਜਿਹੜੀ ਗਈ ਹੈ ਉਹ ਆਲਮੋਸਟ ਅਨਪੜ੍ਹ ਸੀਗੀ, ਤਕਰੀਬਨ ਅਨਪੜ੍ਹ ਲੋਕ ਸਨ। ਪੰਜ ਇੱਕ ਪਰਸੈਂਟ ਹੋਣਗੇ ਜਿਹੜੇ ਪੜ੍ਹੇ ਲਿਖੇ ਹੋਣਗੇ, ਪਰ ਕੰਮ ਉਹਨਾਂ ਨੂੰ ਵੀ ਸਾਰਾ ਲੇਬਰ ਦਾ ਹੀ ਉੱਥੇ ਜਾ ਕੇ ਕਰਨਾ ਪਿਆ ਸੀ।
ਹੁਣ ਇਹ ਹਾਲ ਹੈ ਵੀ ਉਹਨਾਂ ਦੇ ਜਿਹੜੀ ਸੈਕੰਡ ਜਨਰੇਸ਼ਨ ਹੈ ਤੇ ਖਾਸ ਕਰਕੇ ਥਰਡ ਜਨਰੇਸ਼ਨ ਹੈ, ਉਸ ਥਰਡ ਜਨਰੇਸ਼ਨ ਵਿੱਚੋਂ ਜਿੰਨੇ ਬੱਚੇ field of medicine, engineering, technology ਇਸ ਤਰ੍ਹਾਂ ਦੇ ਪੇਸ਼ਿਆਂ ਵਿੱਚ ਜਾ ਰਹੇ ਨੇ, ਉਹ ਔਰ ਟੌਪ ਕਰ ਰਹੇ ਨੇ ਯੂਨੀਵਰਸਿਟੀਜ਼ ਨੂੰ ਔਰ ਵਧੀਆ ਵਧੀਆ ਜੌਬਸ ਲੈ ਰਹੇ ਨੇ, ਇਹ ਚੀਜ਼ ਜਿਹੜੀ ਹੈ ਉਹਨਾਂ ਨੂੰ ਬਹੁਤ ਚੁਭਦੀ ਹੈ। ਤੇ ਇਸ ਚੀਜ਼ ਦਾ ਸਾਡੇ ਲਈ ਪੋਜ਼ਿਟਿਵ ਹੈ ਵੀ ਸਾਡੇ ਅਗਲੀਆਂ ਜਨਰੇਸ਼ਨਸ ਨੇ ਆ ਕੇ ਕਿੰਨੀ ਤਰੱਕੀ ਕੀਤੀ ਹੈ। ਇੱਕ ਦੋ ਗੱਲਾਂ ਹੋਰ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀ ਚਾਹਾਂਗਾ, ਵਕਤ ਦਾ ਮੈਂ ਸਾਹਮਣੇ ਦੇਖ ਨਹੀਂ ਰਿਹਾ, ਕੋਈ ਘੜੀ ਕੋਈ ਸਾਹਮਣੇ ਨਹੀਂ। ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਚਾਹਾਂਗਾ ਬਈ ਇੱਕ ਜਿਹੜੀ ਸਭ ਤੋਂ ਵਧੀਆ ਚੀਜ਼ ਉੱਥੋਂ ਦੀ ਹੈ ਉਹ ਹੈ ਡਿਸਿਪਲਿਨ। ਤੁਹਾਡਾ ਜਿਹੜਾ ਰੋਡ ਡਿਸਿਪਲਿਨ, ਬਾਕੀ ਸਾਰੇ ਤਰ੍ਹਾਂ ਦਾ ਡਿਸਿਪਲਿਨ। ਸਾਡੇ ਤੁਸੀਂ ਕਦੇ ਇੱਥੇ ਛੇਤੀ ਕੀਤਿਆਂ ਕਿਊ ਲੱਗਦੀ ਨਹੀਂ ਵੇਖੋਗੇ, ਜੇ ਲੱਗਦੀ ਹੈ ਤੇ ਕੋਈ ਇੱਕ ਅੱਧਾ ਆ ਕੇ ਇੰਟਰੂਡ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਉੱਥੇ ਜੇ ਕਿਸੇ ਨੇ ਬੱਸ 'ਚ ਚੜ੍ਹਨਾ ਹੈ, ਕਿਸੇ ਦਫ਼ਤਰ 'ਚ ਖੜੇ ਹੋਣਾ ਹੈ ਜਾਂ ਕਿਸੇ ਬੈਂਕ 'ਚ ਜਾਣਾ ਹੈ, ਕਿਊ ਕੋਈ ਨਹੀਂ ਤੋੜੇਗਾ, ਪਰ ਆਪਣੇ ਆਪ ਹੀ ਕੋਈ ਨਹੀਂ ਤੋੜੇਗਾ। ਜੇ ਤੁਸੀਂ ਸੜਕ ਤੇ ਟ੍ਰੈਫਿਕ ਹੈ ਤੇ ਜਿੱਥੇ ਮੋੜ ਹੈ ਉਹਨੇ ਮੁੜਨਾ ਹੈ ਤੇ ਉਹਨੇ ਪਹਿਲਾਂ ਰੋਕਣਾ ਗੱਡੀ ਨੇ, ਇਹ ਨਹੀਂ ਵੀ ਸਾਡੇ ਵਾਂਗ ਉਠਾ ਕਰਕੇ ਨਿਕਲ ਜਾਣਾ ਭਾਵੇਂ ਕਿਸੇ ਨੂੰ ਵੱਜਦੀ ਹੋਵੇ। ਇਹ ਜਿਹੜੇ ਜਿਹੜੇ ਡਿਸਿਪਲਿਨ ਉੱਥੋਂ ਦਾ ਹੈ ਨਾ, ਇਹ ਉਹਨਾਂ ਦੀ ਐਥਿਕਸ ਦਾ ਹਿੱਸਾ ਬਣ ਚੁੱਕਿਆ, ਸਾਡੇ ਨਹੀਂ ਹੈ। ਮੈਂ ਜਦੋਂ ਸ਼ੁਰੂ ਸ਼ੁਰੂ 'ਚ ਆਇਆ, ਚੌਦਾਂ ਪੰਦਰਾਂ ਸਾਲ ਬਾਅਦ ਪਹਿਲੀ ਵਾਰੀ ਆਇਆ ਤੇ ਚੰਡੀਗੜ੍ਹ ਜਾ ਰਿਹਾ ਸੀ, ਮੇਰੇ ਨਾਲ ਡਾਕਟਰ ਦਰਸ਼ਨ ਸਿੰਘ ਸੀਗੇ ਪੰਜਾਬ ਯੂਨੀਵਰਸਿਟੀ ਦੇ, ਤੇ ਮੈਂ ਤੁਰਿਆ ਜਾ ਰਿਹਾ ਤੇ ਮੈਨੂੰ ਬਾਂਹ ਫੜ ਕੇ ਕਹਿੰਦੇ ਉਰੇ ਹੋ ਜਾ, ਇਸ ਪਾਸੇ ਹੋ ਜਾ। ਮੈਂ ਕਿਹਾ ਕਿਉਂ? ਮੈਂ ਆਪਣੀ ਰਾਈਟ ਸਾਈਡ ਤੇ ਚੱਲ ਰਿਹਾ। ਕਹਿੰਦੇ ਇੰਡੀਆ। ਮਤਲਬ ਇਹ ਸਾਡੇ ਕਨਸੈਪਟ ਸੀ ਵੀ ਇੱਥੇ ਤੁਸੀਂ ਚਲੇ ਜਾ ਰਹੇ ਹੋ, ਤੁਸੀਂ ਸੇਫ ਨਹੀਂ ਹੋ, ਬੇਸ਼ੱਕ ਤੁਸੀਂ ਆਪਣੀ ਸਾਈਡ ਤੇ ਆਪਣੇ ਰੂਲਸ ਨੂੰ ਓਬੇ ਵੀ ਕਰ ਰਹੇ ਹੋ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਮਿਲੇਗੀ। ਜਿਹੜੇ ਉੱਧਰ ਗਏ ਨੇ ਉਹ ਜਾਣਦੇ ਨੇ ਕਿ ਉੱਥੇ ਜ਼ੇਬਰਾ ਕ੍ਰਾਸਿੰਗ ਜਿਹੜੀ ਹੈ ਉਹ ਕਿਹੜੀ ਕੀਮਤੀ ਚੀਜ਼ ਹੈ। ਜੇ ਤੁਹਾਡਾ ਗਲਤੀ ਨਾਲ ਵੀ ਪੈਰ ਜ਼ੇਬਰਾ ਤੇ ਆ ਗਿਆ ਹੈ ਤੇ ਭਾਵੇਂ ਕਿੰਨੇ ਵੱਡੇ ਵਹੀਕਲ ਜਾਂਦੇ ਹੋਣ, ਉਹ ਸਾਰੇ ਦੇ ਸਾਰੇ ਰੁਕ ਜਾਣਗੇ, ਕਿਉਂਕਿ ਪੈਦਲ ਤੁਰਨ ਵਾਲੇ ਦੀ ਕੀਮਤ ਉੱਥੇ ਬਹੁਤ ਜ਼ਿਆਦਾ ਹੈ ਤੇ ਸਾਡੇ ਪੈਦਲ ਤੁਰਨ ਵਾਲੇ ਨੂੰ ਕੀੜਾ ਮਕੌੜਾ ਤੋਂ ਸਿਵਾ ਕੁੱਖ ਨਹੀਂ ਕਹਿੰਦੇ। ਸੋ ਦੂਸਰੀ ਗੱਲ ਵੀ ਉੱਥੋਂ ਦਾ ਹੈਲਥ ਸਿਸਟਮ ਜਿਹੜਾ ਹੈ ਉਹ ਕਮਾਲ ਦਾ ਹੈ। ਸਰਦਾਰ ਜਰਨੈਲ ਸਿੰਘ ਹੋਰਾਂ ਨੇ ਕਿਹਾ ਵੀ ਉੱਥੇ ਹੁਣ ਕਈ ਵਾਰੀ ਕਈ ਕਈ ਮਹੀਨੇ ਉਡੀਕਣਾ ਪੈਂਦਾ ਹੈ, ਪਰ ਇਸ ਦੇ ਬਾਵਜੂਦ, ਉਡੀਕਣ ਦੇ ਬਾਵਜੂਦ ਜੋ ਟਰੀਟਮੈਂਟ ਉੱਥੇ ਮਿਲਦੀ ਹੈ ਕੈਨੇਡਾ ਵਿੱਚ ਜਾਂ ਇੰਗਲੈਂਡ ਵਿੱਚ ਜਾਂ ਨਾਰਵੇ 'ਚ, ਮੈਂ ਜਿੱਥੇ ਜਿੱਥੇ ਵੀ ਰਿਹਾ ਮੈਂ ਦੇਖਿਆ ਵੀ ਟੋਟਲੀ ਫ੍ਰੀ ਹੈ, ਖਾਸ ਕਰਕੇ ਸੱਠ ਸਾਲ ਦੀ ਉਮਰ ਤੋਂ ਬਾਅਦ ਤੇ ਸੋਲਾਂ ਸਾਲ ਦੀ ਉਮਰ ਤੋਂ ਪਹਿਲਾਂ ਫ੍ਰੀ ਹੈ, ਜਾਂ ਜਿਹੜੇ ਪੈਨਸ਼ਨਸ ਤੇ ਨੇ ਜਾਂ ਜਿਹੜੇ ਫਿਜ਼ੀਕਲੀ ਚੈਲੰਜਡ ਨੇ ਜਾਂ ਹੋਰ ਕਿਸੇ ਤਰੀਕੇ ਨਾਲ ਚੈਲੰਜਡ ਲੋਕ ਨੇ ਜਿਹਨੂੰ ਹੈਂਡੀਕੈਪ ਅਸੀਂ ਕਹਿ ਛੱਡਦੇ ਹਾਂ, ਉਹਨਾਂ ਵਾਸਤੇ ਬਹੁਤ ਵੱਡੀਆਂ ਸਹੂਲਤਾਂ ਨੇ। Medicine free, operation free, hospital 'ਚ ਰਹਿਣਾ ਸਾਰਾ ਫ੍ਰੀ, ਖਾਣ ਪੀਣ ਦਾ ਸਾਰਾ ਖਰਚ ਫ੍ਰੀ। ਫਿਰ ਇੱਕ ਸੋਸ਼ਲ ਵੈਲਫੇਅਰ ਸਿਸਟਮ ਜਿਹੜਾ ਯੂਰਪ ਨੇ ਅਡਾਪਟ ਕੀਤਾ ਹੈ, ਕੈਨੇਡਾ 'ਚ ਵੀ ਹੈ, ਅਮਰੀਕਾ 'ਚ ਨਹੀਂ ਹੈ। ਉੱਥੇ ਪੈਨਸ਼ਨ ਸਿਸਟਮ ਹੈ, ਜੇ ਤੁਸੀਂ ਲੈ ਲਵੋ ਕੋਈ ਇੱਕ ਸਕੀਮ ਤੇ ਮਿਲ ਜਾਂਦਾ ਹੈ।
ਹਰ ਇੱਕ ਨੂੰ ਮਿਨੀਮਮ ਬੇਸਿਕ ਰਕਮ ਮਿਲਦੀ ਹੈ ਜੇਕਰ ਉਹਨਾਂ ਕੋਲ ਕੋਈ ਰੋਜ਼ਗਾਰ ਨਹੀਂ ਹੈ। ਅਸੀਂ ਕਹਿ ਦਿੰਦੇ ਹਾਂ ਵੀ ਬੀਬੀਆਂ ਨੂੰ ਅਸੀਂ ਗਿਆਰਾਂ ਸੌ ਦਿਆਂਗੇ, ਪੱਚੀ ਸੌ ਦਿਆਂਗੇ, ਤੇ ਦਿੰਦੇ ਹਾਂ ਜਾਂ ਨਹੀਂ ਦਿੰਦੇ ਹਾਂ, ਜਾਂ ਜੇ ਬਜ਼ੁਰਗ ਨੇ, ਰਿਟਾਇਰ ਹੋ ਗਏ ਨੇ, ਤੇ ਉਹਨਾਂ ਨੂੰ ਸੱਤ ਸੌ, ਅੱਠ ਸੌ, ਹਜ਼ਾਰ, ਦੋ ਹਜ਼ਾਰ ਦਿੰਦੇ ਹਾਂ। ਉੱਥੇ ਇਹ ਸਿਸਟਮ ਨਹੀਂ, ਹਰ ਇੱਕ ਵਾਸਤੇ ਇੱਕੋ ਜਿਹਾ ਟਰੀਟਮੈਂਟ ਹੈ, ਭਾਵੇਂ ਉਹ ਕਿਸੇ ਮੁਲਕ ਚੋਂ ਆਇਆ, ਭਾਵੇਂ ਉੱਥੇ ਜੰਮਿਆ। ਜਿਹਨੂੰ ਉੱਥੇ ਲੀਗਲ ਰਹਿਣ ਦਾ, ਜਿਹਦਾ ਲੀਗਲ ਸਟੇਟਸ ਹੈ, ਉਹਦੇ ਵਾਸਤੇ ਉਹ ਬੇਸਿਕ ਉਹਨਾਂ ਨੇ ਖਰਚੇ ਜੋ ਮਿੱਥੇ ਹੋਏ ਮਿਲਦੇ ਨੇ। ਰਿਟਾਇਰਮੈਂਟ ਤੋਂ ਬਾਅਦ ਜਿਸ ਤਰ੍ਹਾਂ ਸਾਡੇ ਇੱਥੇ ਵੀ ਘਰਾਂ 'ਚ ਹੋਣ ਲੱਗ ਪਿਆ ਕਿ ਬਜ਼ੁਰਗਾਂ ਨੂੰ ਘਰਾਂ ਵਿੱਚ ਰਹਿਣ ਰੱਖਣ ਵਾਸਤੇ ਤਿਆਰ ਨਹੀਂ ਹੁੰਦੇ ਨੌਜਵਾਨ ਬੱਚੇ ਬੱਚੀਆਂ, ਖਾਸ ਕਰਕੇ ਨੂੰਹਾਂ ਤੇ ਜਵਾਈ, ਤੇ ਉਹ ਉੱਥੇ ਵੀ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਗੱਲ ਹੈ, ਪਰ ਉਹਨਾਂ ਵਾਸਤੇ ਉੱਥੇ ਓਲਡ ਏਜ ਹੋਮਸ ਜਿਹੜੇ ਬਣੇ ਨੇ, ਉਹ ਕਮਾਲ ਦੀ ਚੀਜ਼ ਹੈ। ਦੋ ਤਰ੍ਹਾਂ ਦੇ ਓਲਡ ਏਜ ਹੋਮਸ ਨੇ। ਇੱਕ ਉਹ ਓਲਡ ਏਜ ਹੋਮ ਉਹ ਨੇ ਜਿੱਥੇ ਤੁਸੀਂ ਜਾ ਕੇ ਪਰਮਾਨੈਂਟ ਰਹਿਣਾ, ਇੱਕ ਉਹ ਹੈਗਾ ਜਿੱਥੇ ਉਹਨਾਂ ਨੇ ਬਣਾਏ ਹੋਏ, ਜਿੱਥੇ ਤੁਸੀਂ ਸਾਰਾ ਦਿਨ ਜਾ ਕੇ ਰਹਿ ਸਕਦੇ ਹੋ, ਖਾਣ ਪੀਣ ਦਾ, ਅਖਬਾਰਾਂ ਦਾ, ਲਾਇਬ੍ਰੇਰੀਆਂ ਦਾ ਸਿਸਟਮ ਹੈ। ਔਰ ਇੱਕ ਹੋਰ ਜਿਹੜੀ ਚੀਜ਼ ਮੈਨੂੰ ਉੱਥੋਂ ਦੀ ਅਪੀਲ ਕੀਤੀ ਹੈ ਵੀ ਐਜੂਕੇਸ਼ਨ ਸਿਸਟਮ 'ਚ ਸਭ ਤੋਂ ਵਧੀਆ ਹੈ ਵੀ ਤੁਹਾਨੂੰ ਆਪਣੀ ਚੋਇਸ ਜਿਹੜੀ ਹੈ ਉਸ ਦੀ ਐਜੂਕੇਸ਼ਨ ਜਾ ਸਕਦੇ ਹੋ, ਤੁਹਾਡਾ ਖਰਚਾ ਨਹੀਂ ਹੋਵੇਗਾ। ਹੁਣ ਕੁਝ ਯੂਨੀਵਰਸਿਟੀਜ਼ ਨੇ ਕਰ ਦਿੱਤਾ ਵੀ, ਖਾਸ ਕਰਕੇ ਇੰਗਲੈਂਡ ਨੇ ਬੱਚਿਆਂ ਦੀਆਂ ਫੀਸਾਂ ਬਹੁਤ ਵਧਾ ਦਿੱਤੀਆਂ ਨੇ, ਨੌ ਨੌ ਹਜ਼ਾਰ ਪਾਉਂਡ ਸਾਲ ਦੀ ਫੀਸ, ਦਸ ਦਸ ਹਜ਼ਾਰ। ਪਰ ਕੁਝ ਕੰਟਰੀ ਅਜਿਹੇ ਹਨ ਜਿੱਥੇ ਟੋਟਲ ਐਜੂਕੇਸ਼ਨ ਫ੍ਰੀ ਹੈ। ਨਾਰਵੇ ਉਹਨਾਂ ਵਿੱਚੋਂ ਇੱਕ ਹੈ। ਨਾਰਵੇ ਤੁਸੀਂ ਪੀ ਐਚ ਡੀ ਕਰਨੀ, ਐਮ ਬੀ ਬੀ ਐਸ ਕਰਨੀ, ਕੋਈ ਕੁਆਲੀਫਾਈ ਬਸ਼ਰਤੇ ਕਿ ਤੁਹਾਨੂੰ ਐਡਮਿਸ਼ਨ ਮਿਲ ਗਈ ਹੈ, ਕੋਈ ਖਰਚ ਨਹੀਂ, ਇੱਕ ਪੈਸਾ ਵੀ ਖਰਚ ਨਹੀਂ। ਰਾਦਰ ਇਸ ਦੀ ਬਜਾਏ ਤੁਹਾਨੂੰ ਸਕਾਲਰਸ਼ਿਪ ਮਿਲਦੇ ਹਨ ਜਿਹੜੇ ਕਿ ਤੁਸੀਂ ਆਪਣੇ ਇੱਕ ਬੰਦੇ ਦੀ ਬੇਸਿਕ ਸੈਲਰੀ ਤੋਂ ਥੋੜ੍ਹਾ ਜਿਹਾ ਘੱਟ ਹੁੰਦੇ ਆ। ਯਾਨੀ ਇੰਨੀਆਂ ਸਹੂਲਤਾਂ ਉੱਥੇ ਚੱਲ ਰਹੇ, ਸਾਡੇ ਲੋਕ ਇਸੇ ਕਰਕੇ ਉੱਥੇ ਜਾ ਰਹੇ ਨੇ। ਪਰ ਕੁਝ ਚਿਰ ਤੋਂ ਜਿਹੜੇ ਸਟੂਡੈਂਟ ਖਾਸ ਕਰਕੇ ਜਿਹੜੇ ਗਏ ਨੇ ਇਹਨਾਂ ਪਿਛਲੇ ਕੁਝ ਸਾਲਾਂ 'ਚ, ਮੈਂ ਇੰਗਲੈਂਡ 'ਚ ਹਾਲਤ ਉਹਨਾਂ ਦੀ ਦੇਖੀ ਹੈ, ਬਹੁਤ ਬੁਰੀ ਹਾਲਤ ਹੈ। ਕੰਮ ਹੈ ਨਹੀਂ, ਜੌਬਸ ਹੈ ਨਹੀਂ, ਉੱਥੋਂ ਦੇ ਪੱਕੇ ਲੋਕਾਂ ਵਾਸਤੇ ਵੀ ਜੌਬਸ ਹੈ ਨਹੀਂ ਗੀਆਂ। ਤੇ ਜਿਨ੍ਹਾਂ ਜਿਹੜੇ ਸਟੂਡੈਂਟ ਜਾਂਦੇ ਨੇ ਉਹਨਾਂ ਨੂੰ ਕਿਸੇ ਨੂੰ ਐਕਸਪਲੋਇਟ, ਬਹੁਤ ਬਹੁਤੇ ਲੋਕ ਜਿਹੜੇ ਮਾਲਕ ਨੇ ਮਕਾਨਾਂ ਦੇ, ਦੁਕਾਨਾਂ ਦੇ, ਕਿਰਾਏਦਾਰ ਨੂੰ ਵੀ ਐਕਸਪਲੋਇਟ ਕਰਦੇ ਆ ਤੇ ਜਿਹੜੇ ਜੌਬ ਦਿੰਦੇ ਉਹ ਵੀ ਐਕਸਪਲੋਇਟ ਕਰਦੇ ਆ। ਮੰਨ ਲਓ ਤੇ ਗਿਆਰਾਂ ਪਾਉਂਡ ਘੰਟੇ ਦਾ ਤੇ ਉਹਨਾਂ ਨੂੰ ਢਾਈ, ਤਿੰਨ, ਪੰਜ ਪਾਉਂਡ ਘੰਟੇ ਤੋਂ ਵੱਧ ਨਹੀਂ ਮਿਲਦਾ, ਔਰ ਉਹ ਵੀ ਜਿੱਦਾਂ ਮਰਜ਼ੀ ਉਹ ਕਹਿਣਗੇ ਵੀ ਨਹੀਂ ਦਿੰਦੇ, ਕਰ ਲਓ ਕੀ ਕਰ ਲਓ, ਕਿਉਂਕਿ ਇਲੀਗਲ ਕੰਮ ਕਰ ਰਹੇ ਹੋ, ਤੁਹਾਡਾ ਕੋਈ ਰਾਈਟ ਨਹੀਂ ਹੈ, ਤੁਸੀਂ ਕਲੇਮ ਨਹੀਂ ਕਰ ਸਕਦੇ, ਤੁਸੀਂ ਪੁਲਿਸ ਕੋਲ ਨਹੀਂ ਜਾ ਸਕਦੇ, ਤੁਸੀਂ ਲੇਬਰ ਕੋਰਟ ਕੋਲ ਨਹੀਂ ਜਾ ਸਕਦੇ। ਇਸ ਕਰਕੇ ਉਹਨਾਂ ਦੀ ਹਾਲਾਤ ਹਾਲਤ ਬੜੀ ਮਾੜੀ ਹੈ। ਇੱਕ ਹਾਲਤ ਜਿਹੜੀ ਆਪਣੀਆਂ ਲੜਕੀਆਂ ਭੇਜ ਰਹੇ ਨੇ ਲੋਕ, ਉਹ ਬਿਨਾਂ ਉੱਥੋਂ ਦੀ ਹਾਲਤ ਜਾਣੇ ਬਿਨਾਂ ਭੇਜ ਰਹੇ ਨੇ। ਇੰਗਲੈਂਡ ਵਿੱਚ ਸ਼ਾਇਦ ਡਾਕਟਰ ਅਮਰਜੀਤ ਸਿੰਘ ਬੈਠੇ ਆ ਆਸਟ੍ਰੇਲੀਆ ਤੋਂ, ਸ਼ਾਇਦ ਆਸਟ੍ਰੇਲੀਆ 'ਚ ਵੀ ਮੈਂ ਸੁਣਿਆ ਬਈ ਪ੍ਰੋਸਟੀਟਿਊਸ਼ਨ ਬਹੁਤ ਜ਼ਿਆਦਾ ਹੈ।
ਉਹਦੇ 'ਚ ਪਿੱਛੇ ਜਿਹੇ ਇੱਕ ਇੱਥੇ ਹੀ ਇਸੇ ਸਟੇਜ ਤੇ ਗੱਲ ਹੋਈ ਸੀ, ਕਹਿ ਰਹੇ ਸਨ ਵੀ ਉਹਨਾਂ ਦੀ ਮਜਬੂਰੀ ਹੈ ਤੇ ਉਹ ਇਸ ਨੂੰ ਕ੍ਰਾਈਮ ਜਾਂ ਸਿਨ ਨਹੀਂ ਸਮਝਦੇ। ਤੋ ਇਹ ਹਾਲਾਤ ਜਿਹੜੀ ਹੈ ਇਸ ਨੇ ਖਾਸ ਕਰਕੇ ਇੰਗਲੈਂਡ ਵਿੱਚ, ਕੈਨੇਡਾ, ਅਮਰੀਕਾ ਵਿੱਚ ਵੀ ਜਾਂ ਆਸਟ੍ਰੇਲੀਆ 'ਚ ਵੀ ਇਸ ਤਰ੍ਹਾਂ ਹੋਏਗਾ। ਇਹ ਇਸ ਗੱਲ ਨਾਲ ਜਿਹੜਾ ਉੱਥੇ ਬਹੁਤ ਵੱਡਾ ਅਸਰ ਪੈ ਰਿਹਾ ਬੱਚਿਆਂ ਤੇ ਖਾਸ ਕਰਕੇ। ਤੋ ਇਹ ਸਾਰੀਆਂ ਜਿਹੜੀਆਂ ਸਾਡੇ ਮਸਾਇਲ ਨੇ, ਮਸਲੇ ਨੇ ਸਾਰੇ ਦੇ ਸਾਰੇ, ਇਹ ਦਿਨ ਬ ਦਿਨ ਪੈਦਾ ਹੋ ਰਹੇ ਨੇ। ਪਰ ਇੱਕ ਕਮਾਲ ਦੀ ਗੱਲ ਜਿਹੜੀ ਹੈ ਕਿ ਕਿਉਂਕਿ ਪੰਜਾਬੀ ਸਾਹਿਤ ਅਕੈਡਮੀ ਵਾਲੇ ਆਪਾਂ ਸਾਰੇ ਇਹਦੇ ਨਾਲ ਵਾਬਸਤਾ ਵਾਂ, ਸੰਬੰਧਿਤ ਹਾਂ, ਕਿ ਇਹਨਾਂ ਮੁਲਕਾਂ ਵਿੱਚ ਬਹੁਤ ਬਹੁਤ ਵਧੀਆ ਰਾਈਟਰ, ਲੇਖਕ, ਕਵੀ ਪੈਦਾ ਹੋਏ ਨੇ, ਜਿਨ੍ਹਾਂ ਚੋਂ ਤੁਹਾਨੂੰ ਇੱਥੇ ਵੀ ਨਜ਼ਰ ਆਉਣਗੇ ਜਰਨੈਲ ਸਿੰਘ ਕਹਾਣੀਕਾਰ, ਹੋਰ ਕਿੰਨੇ ਹੀ ਹੈਗੇ ਨੇ। ਇੰਗਲੈਂਡ ਤਾਂ ਭਰਿਆ ਹੀ ਪਿਆ, ਕੈਨੇਡਾ 'ਚ ਵੀ ਬਹੁਤ ਜ਼ਿਆਦਾ ਨੇ, ਵਿਨੀਪੈਗ, ਮੈਂ ਮੈਂ ਜਿੱਧਰ ਵੀ ਜਾਣਾ, ਆਸਟ੍ਰੇਲੀਆ, ਕਿਸੇ ਪਾਸੇ ਦੇਖ ਲਓ, ਬਹੁਤ ਅੱਛੇ ਰਾਈਟਰ ਨੇ ਜਿਨ੍ਹਾਂ ਨੇ ਐਸੀਆਂ ਕਮਾਲ ਦੀਆਂ ਲਿਖਤਾਂ ਦਿੱਤੀਆਂ ਨੇ ਜਿਹੜੀਆਂ ਪੰਜਾਬੀ ਸਾਹਿਤ ਦਾ ਇੱਕ ਬੜਾ ਵੱਡਾ ਖਜ਼ਾਨਾ ਹਨ, ਬਹੁਤ ਬਹੁਤ ਕੀਮਤੀ ਸੁਨਹਿਰੀ ਸਾਡੇ ਉਹ ਖਜ਼ਾਨੇ ਦੀਆਂ ਚੀਜ਼ਾਂ ਹਨ। ਸੋ ਇਹ ਹਾਲਾਤ ਅੱਗੋਂ ਕੱਲ੍ਹ ਨੂੰ ਕੀ ਹੁੰਦੇ ਹਨ, ਰੇਸਿਜ਼ਮ ਕਿੱਥੇ ਆਉਂਦਾ ਹੈ, ਇਕਨੋਮੀ ਕਿੱਥੇ ਆਉਂਦੀ ਹੈ ਉਹਨਾਂ ਮੁਲਕਾਂ ਦੀ ਇਕਨੋਮੀ ਦੇ ਨਾਲ ਸਾਡੇ। ਤੁਸੀਂ ਜੋ ਅਮਰੀਕਾ 'ਚ ਟਰੰਪ ਕਰ ਰਿਹਾ, ਟਰੰਪ ਤਾਂ ਇੱਕ ਟੈਂਪਰੇਰੀ ਫੇਜ਼ ਹੈ, ਬਾਕੀ ਮੁਲਕਾਂ ਤੇ ਵੀ ਇਹਦਾ ਅਸਰ ਹੋ ਰਿਹਾ, ਕੈਨੇਡਾ ਤੇ ਵੀ ਇਹਦਾ ਅਸਰ ਹੋ ਰਿਹਾ, ਕੱਲ੍ਹ ਨੂੰ ਆਸਟ੍ਰੇਲੀਆ ਤੇ ਵੀ ਹੋ ਸਕਦਾ ਹੈ, ਹੋਰ ਮੁਲਕਾਂ ਤੇ ਵੀ ਹੋ ਸਕਦਾ ਹੈ। ਇਹਦੇ ਨਾਲ ਜਿਹੜਾ ਸਾਡੇ ਲੋਕਾਂ ਦੇ ਜਿਹੜੀ ਸਾਡੇ ਪ੍ਰਵਾਸੀ ਬਾਹਰ ਬਾਹਰ ਗਏ ਹੋਏ ਨੇ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਔਖੀ ਹੋਰ ਵੀ ਹੋ ਸਕਦੀ ਹੈ। ਸੋ ਆਪਾਂ ਦੁਆ ਹੀ ਕਰ ਸਕਦੇ ਹਾਂ ਕਿ ਉਹ ਸੌਖੇ ਰਹਿਣ ਤੇ ਉਹਨਾਂ ਨੂੰ ਹੋਰ ਮੁਸ਼ਕਲਾਂ ਨਾ ਆਉਣ। Thank you.